ਤਸਵੀਰਾਂ ਬਲਾਚੌਰ ਦੀਆਂ ਨੇ, ਜਿੱਥੇ ਕਾਂਗਰਸ ਪਾਰਟੀ ਵੱਲੋਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵਰਕਰਾਂ ਨਾਲ ਇੱਕ ਮੀਟਿੰਗ ਰੱਖੀ ਹੋਈ ਸੀ, ਜਿਸ ਦੌਰਾਨ ਪਾਰਟੀ ਵਰਕਰ ਆਪਸ ਵਿੱਚ ਉਲਝ ਗਏ ਅਤੇ ਪਾਰਟੀ ਦਾ ਕਾਟੋ ਕਲੇਸ਼ ਖੁੱਲ੍ਹ ਕੇ ਸਾਹਮਣੇ ਆ ਗਿਆ। ਇਸ ਮੌਕੇ ਪਾਰਟੀ ਦੇ ਸਾਬਕਾ ਯੂਥ ਪ੍ਰਧਾਨ ਵਰਿੰਦਰ ਢਿੱਲੋਂ ਵਰਕਰਾਂ ਨਾਲ ਤੂ ਤੂ ਮੈਂ ਮੈਂ ਕਰਦੇ ਨਜ਼ਰ ਆਏ, ਜਿਸ ਨੂੰ ਬਾਅਦ ਵਿੱਚ ਆਗੂਆਂ ਨੇ ਮੀਡੀਆ ਸਾਹਮਣੇ ਛੁਪਾਉਣ ਦੀ ਵੀ ਕੋਸ਼ਿਸ਼ ਕੀਤੀ।
ਉਠੋ, ਰੋਕੋ ਇਹਨਾਂ ਨੂੰ। ਇਹ ਗੱਲ ਇਹ ਇਹ ਰੋਕੋ, ਰੋਕੋ, ਸ਼ਾਬਾਸ਼। ਨਾ ਯਾਰ ਵਰਿੰਦਰ, ਰੋਕੋ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਡਾਕਟਰ ਸਾਹਿਬ ਯਾਰ, ਫਿਰ ਆਪਾਂ ਵੀ ਉਹੀ ਗੱਲ ਕਰਨੀ ਹੈ, ਆਪਾਂ ਵੀ ਉਹੀ ਗੱਲ ਕਰਨੀ ਹੈ। ਵਰਿੰਦਰ ਜੀ, ਇੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਐ ਕੀਤਾ ਹੈ, ਨਾ ਕਰੋ। ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ। ਦੇ ਨਾਰੇ ਲਾਈਏ, ਚਲੋ ਸ਼ਾਬਾਸ਼। ਹੁਣ ਕਾਂਗਰਸ ਪਾਰਟੀ।
ਨਹੀਂ ਨਹੀਂ, ਅਸੀਂ ਤਾਂ ਐਕਚੁਅਲੀ ਕੀ ਹੁੰਦਾ, ਕਈ ਵਾਰ ਕਈ ਵਾਰ ਗੱਲਾਂ ਠੰਡੀਆਂ ਕਰਨ ਨੂੰ ਥੋੜ੍ਹਾ ਜਿਹਾ ਜੋਸ਼ ਰੱਖਣਾ ਹੁੰਦਾ।
ਕਰ ਰਹੇ ਸੀ, ਕਿਆ ਪੰਗਾ ਕੀ ਪਿਆ, ਕੀ ਮਸਲਾ ਸੀਗਾ?
ਆਪਸ ਦੋ ਗਰੁੱਪਾਂ ਦਾ ਇਸ਼ੂ ਸੀਗਾ, ਉਹਨਾਂ ਨੂੰ ਬਸ ਠੰਡ ਠੰਡੋਲਾ ਸੀਗਾ, ਹੋਰ ਕੁਛ ਨਹੀਂ।
ਤੁਸੀਂ ਬਹੁਤ ਉਤੇਜਿਤ ਸੀਗੇ ਉਸ ਸਮੇਂ।
ਨਹੀਂ ਨਹੀਂ, ਮੈਂ ਤਾਂ ਜਦੋਂ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣ ਦੇ ਵਿੱਚ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣਾ ਹੁੰਦਾ ਵਾ ਵੀ ਨਹੀਂ, ਨਾ ਕਰੋ, ਨਾ ਕਰੋ, ਉਦੋਂ ਕਿਉਂਕਿ ਗਰਮਾ ਗਰਮੀ ਹੋ ਚੁੱਕੀ ਸੀ ਅਤੇ ਤਾਂ ਕਰਕੇ ਠੰਡ ਠੰਡੋਲਾ ਕਰ ਰਹੇ ਸੀ।
ਓਏ ਬੇਟ ਹੂੰ ਕਾਰਨ ਕੀ ਸੀ, ਕਿਸ ਬਾਤ ਤੇ? ਉਹ ਕਹਿੰਦੇ ਨੇ ਕਿ ਉਹ ਕਾਂਗਰਸੀ ਨਹੀਂ ਹੈ, ਵੋਟ ਨਹੀਂ ਪਾਉਂਦੇ, ਫਿਰ ਵੀ ਅੱਜ ਇਸ ਤਰ੍ਹਾਂ ਕਰ ਰਹੇ ਹੈ।
ਨਹੀਂ, ਉਹ ਦੇਖੋ, ਨਹੀਂ, ਉਹਦੇ ਅੰਦਰ ਕਾਂਗਰਸੀ ਦਾ ਮਸਲਾ, ਕੋਈ ਹੋਰ ਮਸਲੇ, ਕਈ ਮਸਲੇ ਜੁੜ ਜਾਂਦੇ ਆ। ਵਰਕਰਾਂ ਦੀ ਭਾਵਨਾ ਹੁੰਦੀ ਹੈ, ਕਿਸੇ ਨੂੰ ਬੋਲਣ ਦਿੱਤਾ ਗਿਆ, ਕਿਸੇ ਨੂੰ ਨਹੀਂ ਬੋਲਣ ਦਿੱਤਾ ਗਿਆ। ਥੱਲੋਂ ਭਾਵਨਾ ਆਈ ਸੀ, ਅਸੀਂ ਚਾਹੁੰਦੇ ਸੀ ਵੀ ਡਿਕੋਰਮ ਬਣਿਆ ਰਹੇ, ਇਸ ਤੋਂ ਇਲਾਵਾ ਕੋਈ ਮਸਲਾ ਨਹੀਂ।
ਬੰਦੇ ਇੱਥੇ ਆਏ ਹੋਏ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਹੀ ਨਹੀਂ ਕਦੀ ਪਾਈ, ਨਾ ਉਹਨਾਂ ਨੇ ਵੋਟ ਪਾਈ, ਨਾ ਕਦੀ ਕਾਂਗਰਸ ਦਾ ਸਮਰਥਨ ਕੀਤਾ, ਤੇ ਹੁਣ ਉਹ ਇੱਥੇ ਮੀਟਿੰਗਾਂ 'ਚ ਬੈਠੇ ਹੋਏ ਤੇ ਬੋਲਣ ਦਾ ਸਮਾਂ ਮੰਗ ਰਹੇ ਆ। ਸਾਡੀ ਡਿਮਾਂਡ ਇਹੀ ਸੀਗੀ ਵੀ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ। ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ, ਫਿਰ ਇਹਨਾਂ ਨੂੰ ਬੋਲਣ ਕਿਉਂ ਦੇਣਾ?
ਉਹ ਕਿੱਥੇ ਦੇ ਵਰਕਰ ਸੀਗੇ, ਨਵੇਂ ਸ਼ਹਿਰ ਦੇ, ਕਿੱਥੇ ਦੇ?
ਅਨੰਦਪੁਰ ਸਾਹਿਬ ਹਲਕੇ।
ਅਨੰਦਪੁਰ ਸਾਹਿਬ ਦੇ। ਤੁਸੀਂ ਕਿੱਥੇ ਦੇ ਹੋ?
ਅਸੀਂ ਵੀ ਅਨੰਦਪੁਰ ਦੇ।
ਤੁਸੀਂ ਵੀ ਅਨੰਦਪੁਰ ਸਾਹਿਬ। ਉਹ ਸਮਰਥਕ ਉਹ ਕਿਹਨਾਂ ਦੇ, ਢਿੱਲੋਂ ਸਾਹਿਬ ਦੇ?
ਹਾਂਜੀ। ਮਨੀਸ਼ ਤਿਵਾੜੀ ਜੀ ਨੂੰ ਪਤਾ ਹੋਣਾ, ਜ- ਜਿਹੜੇ ਉਹਨਾਂ ਨੂੰ ਲੈ ਕੇ ਘੁੰਮਦੇ ਆ। ਅਸੀਂ ਤਾਂ ਹੁਣ ਪਾਰਟੀ ਦੇ ਵੀ ਮੰਗ ਕਰਦੇ ਵੀ ਇਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ। ਜੇ ਟਿਕਟ ਇਹਨਾਂ ਨੂੰ ਦੇਣੀ ਤੇ ਜਿਨ੍ਹਾਂ ਨੇ ਕਾਂਗਰਸ ਨੂੰ ਕਦੀ ਵੋਟ ਨਹੀਂ ਪਾਈ, ਉਹੀ ਵੋਟ ਪਾਉਂਗੇ। ਜਿਹੜੇ ਕਾਂਗਰਸੀ ਵਰਕਰ ਹੈ, ਉਹ ਘਰੇ ਬੈਠਣਗੇ।
ਯਾਨੀ ਤੁਸੀਂ ਵਿਰੋਧ ਕੀਤਾ ਸੀ?
ਤੁਸੀਂ ਕੀ ਕਹਿੰਦੇ ਆ, ਮਨੀਸ਼ ਮਨੀਸ਼ ਤਿਵਾੜੀ ਨੂੰ ਟਿਕਟ ਨਾ ਦਿੱਤੀ ਜਾਵੇ?
ਅਸੀਂ ਵਿਰੋਧ ਕਰਦੇ। ਮਨੀਸ਼ ਤਿਵਾੜੀ ਨੂੰ ਬਿਲਕੁਲ ਟਿਕਟ ਨਾ ਦਿੱਤੀ ਜਾਵੇ, ਕਿਸੇ ਲੋਕਲ ਬੰਦੇ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਸਾਡੇ ਹਲਕੇ ਦਾ ਹੋਵੇ। ਇਹ ਕਦੇ ਲੁਧਿਆਣੇ ਤੋਂ ਲੜਦਾ, ਕਦੇ ਜੇ ਇਹਨੂੰ ਫੋਨ ਕਰੋ ਤਾਂ ਇਹ ਕਹਿੰਦਾ ਇੱਕ ਲੁਧਿਆਣੇ ਦਾ ਪ- ਕੋਈ ਹੈਗਾ ਪ- ਪਤਾ ਨਹੀਂ ਕੀ ਅੱਜ ਦਾ ਕੋਈ ਪੀਏ ਹੈ, ਕੌਣ ਹੈ, ਉਹਦੇ ਨਾਲ ਗੱਲ ਕਰੋ। ਵੋਟ ਅਸੀਂ ਤੈਨੂੰ ਪਾਈ, ਗੱਲ ਅਸੀਂ ਲੁਧਿਆਣੇ ਕਰੀਏ, ਇਹ ਕਦੀ ਹੋ ਸਕਦਾ?
ਢਿੱਲੋਂ ਵੀ ਬਹੁਤ ਢਿੱਲੋਂ ਵੀ ਬਹੁਤ ਕੁਝ ਬੋਲਿਆ ਇੱਥੇ ਜਿਹੜਾ ਝਗੜਾ ਹੋਇਆ ਸੀ
ਕਦੇ ਲੋਕਾਂ ਦੇ ਵਿੱਚ ਵੀ ਨਹੀਂ ਵਿਚਰਦਾ ਜੀ ਇਹ।
ਢਿੱਲੋਂ ਦੇ ਪੁਆਇੰਟ ਕੀਤੇ ਬੰਦੇ ਸੀਗੇ ਸਾਰੇ।
ਢਿੱਲੋਂ ਦੇ ਕੋਲ
ਹਾਂ, ਢਿੱਲੋਂ ਪਾਰਟੀ ਦਾ ਨੁਕਸਾਨ ਕਰਦਾ। ਹਿਮਾਂਸ਼ੂ ਟੰਡਨ ਹੈ ਜੀ, ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਆ ਕਾਂਗਰਸ ਅਨੰਦਪੁਰ, ਨਹੀਂ ਕਾਂਗਰਸ ਤੋਂ ਜੀ।
ਅ, ਅਨੰਦਪੁਰ ਸਾਹਿਬ ਤੋਂ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।